ਵੀ ਕੰਮ ਤੇ ਲਾ ਦਿਓ, ਮੈਂ ਵੀ ਰਸੋਈ 'ਚ ਕੰਮ ਕਰ ਲਿਆ ਕਰੂੰਗੀ ਤੇ ਮੇਰਾ ਵੀ ਟਾਈਮ ਪਾਸ ਹੋ ਜਾਊਗਾ।
ਚੱਲ ਕੋਈ ਨਹੀਂ, ਲਾ ਲੈਨੇ ਆ ਕੰਮ ਤੇ ਫਿਰ ਤੈਨੂੰ, ਜੇ ਤੇਰਾ ਨਹੀਂ ਜੀ ਕਰਦਾ ਬਹਿਣ ਨੂੰ ਤੇ।
ਮੰਮੀ ਅੰਦਰ ਵੀ ਮੈਂ ਕੀ ਕਰਨਾ ਫਿਰ?
ਆਹੋ ਨਹੀਂ ਪੁੱਤ, ਹੁਣ ਤੇਰਾ ਅਸਲੀ ਘਰ ਤੇ ਇਹੋ ਹੀ ਆ।
ਹਾਂਜੀ।
ਕੋਈ ਗੱਲ ਨਹੀਂ, ਦੋ ਚਾਰ ਦਿਨ ਹੁੰਦਾ ਵਾ, ਮੁੜ ਕੇ ਆਪੇ ਜੀ ਲੱਗ ਜਾਂਦਾ।
ਮੰਮੀ ਤੁਸੀਂ ਕਿੱਦਣ ਆਉਣਾ ਲੈਣ? ਆ ਜਾਓ।
ਵੀ ਉਹਨੇ ਮੇਰੇ ਨਾਲ ਤਾਂ ਗੱਲ ਵੀ ਨਹੀਂ ਕੀਤੀ ਕਿ ਫੋਨ ਮਿਲਿਆ ਵਾ।
ਨਹੀਂ ਦੱਸਿਆ।
ਚੱਲ ਜੇ ਲੈ ਹੀ ਦਿੱਤਾ ਵਾ ਤੇ ਫਿਰ ਕਿੱਡੀ ਕੀ ਗੱਲ ਵਾ, ਉਹਨਾਂ ਲਿਆਤਾ ਹੋਣਾ ਵਾ ਨਾ ਉਹ।
ਨਹੀਂ, ਮੰਮੀ ਉਹਨਾਂ ਨੇ ਆਪ ਹੀ ਫੋਨ ਲੈ ਕੇ ਦਿੱਤਾ ਵਾ, ਮੈਂ ਕਿਉਂ ਕਹਿਣਾ ਸੀ ਉਹਨਾਂ ਨੇ ਮੈਨੂੰ ਫੋਨ ਲੈ ਕੇ ਦਿਓ।
ਮੰਮੀ ਫੋਨ ਤੇ ਕਰਨ ਦੀ ਸੀ ਸੰਦੀਪ, ਤੇ ਉਹ ਕਿਹਦੇ ਫੋਨ ਤੋਂ ਡਈ ਸੀ? ਭਾਜੀ ਵਾਲੇ ਤੋਂ?
ਨਹੀਂ ਨਹੀਂ, ਉਹ ਆਪਣੇ ਫੋਨ ਤੋਂ ਫੋਨ ਕਰਨ ਡਈ ਸੀ ਮੈਨੂੰ।
ਅੱਛਾ ਅੱਛਾ।
ਭਾਬੀ ਮੇਰੇ ਨਾਲ ਤਾਂ ਕੱਲ ਗੱਲ ਹੋਈ ਸੀ ਸੰਦੀਪ ਦੀ ਤੇ ਕਹਿਣ ਡਈ ਸੀ ਠੀਕ ਠਾਕ ਆ।
ਮੇਰੀ ਗੱਲ ਸੁਣ, ਜਦੋਂ ਤੈਨੂੰ ਮਤਲਬ ਹੁੰਦਾ ਵਾ ਨਾ, ਉਦੋਂ ਤੂੰ ਵੀ ਲਾਗੇ ਆਉਣਾ ਆ। ਜੇ ਮੇਰੇ ਨਾਲ ਘਰਦਿਆਂ ਵੱਲ ਵੀ ਧਿਆਨ ਦੇ ਲਿਆ ਕਰੋ ਵੀ ਉਹ ਕੀ ਕਰਦੇ ਫਿਰਦੇ ਆ। ਉਹ ਅੱਧੇ ਕੰਮ ਦੱਸ ਕੇ ਕਰਦੇ ਆ, ਅੱਧੇ ਬਿਨਾਂ ਪੁੱਛੇ ਕਰ ਲੈਂਦੇ ਆ।
ਕਿਹੜਾ ਬਿਨਾਂ ਪੁੱਛੇ ਕੰਮ ਕਰ ਲਿਆ ਉਹਨਾਂ ਨੇ ਹੁਣ?
ਚੱਲ ਕੁੜੀ ਹੁੰਦੀ ਸੀ, ਇੰਨਾ ਕੁ ਸੁੱਖ ਹੁੰਦਾ ਸੀ, ਝਾੜੂ ਝੂੜੂ ਲਾ ਲੈਂਦੀ ਹੁੰਦੀ ਸੀ।
ਮਾਤਾ।
ਹਾਂ ਲਵਲੀ।
ਹਾਂ, ਬਾਅਦ ਚ ਕਰੀ ਕੰਮ ਤੇ ਆ ਗੱਲ ਸੁਣੀ ਮੇਰੀ ਆਣ ਕੇ।
ਆਹੇ ਕਿਹੜੀ ਗੱਲ ਆ, ਮੈਨੂੰ ਕੰਮ ਕਰ ਲੈਂਦੇ, ਰਹਿ ਜਾਣਾ ਵਾ ਉੱਥੇ ਹੀ ਕੰਮ ਜਿੱਥੇ ਰੱਖਿਆ।
ਉਹ ਕੰਮ ਵੀ ਕਰ ਲਈ।
ਹਾਂ।
ਗੱਲ ਕਰਨੀ ਸੀ ਤੇਰੇ ਨਾਲ ਮੈਂ ਇਹ ਵੀ ਸੰਦੀਪ ਹੁਣੀ ਜਿੱਦਣ ਆਏ ਫੇਰਾ ਪਾਉਣ, ਉਹਨੂੰ ਫੋਨ ਦਿੱਤਾ ਸੀ ਲੈ ਕੇ ਤੂੰ?
ਆਹੋ। ਮੈਂ ਤਾਂ ਕੋਈ ਫੋਨ ਨਹੀਂ ਲੈ ਕੇ ਦਿੱਤਾ, ਤੈਨੂੰ ਕਿਹਨੇ ਦੱਸਿਆ ਵਾ ਵੀ ਮੰਮੀ ਨੇ ਫੋਨ ਲੈ ਕੇ ਦਿੱਤਾ?
ਉਹ ਦੱਸਣਾ ਮਾਤਾ ਕਿੰਨੇ ਆ।
ਹਾਂ।
ਘਰੋਂ ਚੀਜ਼ ਗਈ ਹੋਏ ਤੇ ਭਲਾ ਪਤਾ ਨਾ ਲੱਗੇ, ਤੇ ਜੇ ਲੈ ਕੇ ਦਿੱਤਾ ਵਾ ਤੇ ਤੁਸੀਂ ਦੱਸ ਦਿਓ।
ਵੇ ਮੈਂ ਨੀ ਕਿਸੇ ਨੂੰ ਫੋਨ ਲੈ ਕੇ ਦਿੱਤਾ, ਐਵੇਂ ਨਾ ਬਕਾਈ ਜਾ ਮੈਨੂੰ ਵੀ ਮਾਤਾ ਨੇ ਫੋਨ ਲੈ ਕੇ ਦਿੱਤਾ ਵਾ।
ਲੈ ਦੱਸ, ਮੈਂ ਫੋਨ ਵੱਲੋਂ ਹੀ ਪੁੱਛਣ ਡਿਆ ਵਾਂ, ਪਤਾ ਤੇ ਮੈਨੂੰ ਹੈਗਾ ਵਾ ਵੀ ਦਿੱਤਾ ਵਾ ਤੁਸੀਂ ਲੈ ਕੇ।
ਚੱਲ ਚੱਲ ਕੋਈ ਨੀ, ਜੇ ਤੈਨੂੰ ਫਿਰ ਪਤਾ ਵਾ ਨਾ ਮੈਂ ਲੈ ਕੇ ਦਿੱਤਾ ਵਾ।
ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ। ਤੇ ਮੇਰੀ ਗੱਲ ਸੁਣੋ, ਤੁਸੀਂ ਵੇਖ ਲੈਂਦੇ ਦਸ ਪੰਦਰਾਂ ਦਿਨ, ਅਗਲੇ ਕੀ ਸੋਚਣਗੇ ਵੀ ਇਹ ਪਿੰਡੋਂ ਫੋਨ ਲੈ ਕੇ ਆਈ ਆ, ਵੀ ਅਸੀਂ ਫੋਨ ਲੈ ਕੇ ਵੀ ਨਹੀਂ ਦੇ ਸਕਦੇ।
ਤੈਨੂੰ ਹੋਰ ਕਿਹਨੇ ਦੱਸਣਾ ਵਾ? ਤੇਰੀ ਰੰਨ ਨੇ ਕੰਨ ਭਰੇ ਹੋਣੇ ਆ, ਤੇ ਜੇ ਉਹਨੇ ਦੱਸ ਹੀ ਦਿੱਤਾ ਨਾ ਤੇ ਮੈਂ ਲੈ ਕੇ ਦਿੱਤਾ ਸੀਗਾ। ਮੈਂ ਤਰਲੇ ਲੈਂਦੀ ਰਹੀ ਆ ਵੀ ਪੁੱਤ ਫੋਨ ਲਾ ਕੇ ਮੇਰੀ ਗੱਲ ਕਰਵਾ ਦੇ ਮੇਰੀ ਧੀ ਨਾਲ, ਇਹਨੇ ਮੈਨੂੰ ਫੋਨ ਨਹੀਂ ਲਾ ਕੇ ਦਿੱਤਾ। ਤੂੰ ਵੀ ਬਾਹਰ ਹੁੰਨਾ ਵਾ, ਕਰਨ ਵੀ ਚਲ ਜਾਂਦਾ ਵਾ, ਤੇ ਮੇਰਾ ਵੀ ਜੀ ਕਰਦਾ ਵਾ ਵੀ ਇਹਦੇ ਨਾਲ ਗੱਲਬਾਤ ਕਰਾਂ, ਉਹਦਾ ਵੀ ਜੀ ਕਰਦਾ ਵੀ ਮਾਂ ਨਾਲ ਗੱਲਬਾਤ ਕਰਾਂ, ਤੇ ਮੈਂ ਫਿਰ ਲੈ ਕੇ ਦਿੱਤਾ। ਤੇ ਜਿਹੜੀ ਤੈਨੂੰ ਦੱਸਦੀ ਫਿਰਦੀ ਆ ਨਾ, ਇਹਦੇ ਪੇਕਿਆਂ ਤੋਂ ਨਹੀਂ ਮੈਂ ਲਿਆ ਕੇ ਦਿੱਤਾ, ਮੈਂ ਆਪਣੇ ਘਰੋਂ ਦਿੱਤਾ ਵਾ। ਨਾਲੇ ਅੱਜ ਤੂੰ ਮਾਂ ਨਾਲ ਗੱਲਾਂ ਕਰਨ ਆ ਗਿਆ ਵੀ ਮਾਤਾ ਫੋਨ ਤੂੰ ਲੈ ਕੇ ਦਿੱਤਾ ਵਾ। ਉਦਣ ਨਹੀਂ ਤੈਨੂੰ ਲੱਭਾ ਜਿੱਦਣ ਟੁੱਟੇ ਜਿਹੇ ਮੋਟਰਸਾਈਕਲ ਤੇ ਤਿੰਨੇ ਜਾਣੇ ਬਹਿ ਕੇ ਆਏ ਸੀ, ਉਦੋਂ ਤੇ ਚੁੱਪ ਕੀਤਾ ਰਿਹਾ ਹਾਂ। ਉਹ ਤੇਰੀ ਰੰਨ ਨੇ ਜੋ ਰਿਸ਼ਤਾ ਕਰਾਇਆ ਸੀ ਤਾਂ ਕਰਕੇ ਨਹੀਂ ਬੋਲਿਆ, ਜੇ ਕਿਤੇ ਕਰਾਇਆ ਹੁੰਦਾ ਮੇਰੇ ਕਿਸੇ ਭੈਣ ਭਰਾ ਨੇ, ਤੁਸੀਂ ਮੇਰੇ ਸਿਰ ਦੇ ਵਾਲ ਖੋਹਣ ਤੱਕ ਜਾਣਾ ਸੀ।
ਦੱਸ, ਉਹ ਮੋਟਰਸਾਈਕਲ ਤੇ ਆ ਗਏ ਤੇ ਕਿੱਡੀ ਕੁ ਵੱਡੀ ਗੱਲ ਵਾ ਕਿਤੇ। ਅਸੀਂ ਨਹੀਂ ਚੱਲ ਜਾਂਦੇ ਕਈ ਵਾਰੀ ਮੋਟਰਸਾਈਕਲ ਤੇ? ਗੱਡੀ ਕਿਸੇ ਨੇ ਮੰਗ ਕੇ ਖੜੀ ਹੋਊਗੀ ਮਾਤਾ ਉਹਨਾਂ ਦੀ।
ਟੱਬਰ ਮੁਕਲਾ ਵਾ, ਕੋਈ ਨਾ ਕੋਈ ਲੈ ਗਿਆ ਹੋਊਗਾ। ਫਿਰ ਕੀ ਮੋਟਰਸਾਈਕਲ ਤੇ ਆ ਗਏ ਤੇ ਹੁਣ ਮੋਟਰਸਾਈਕਲ ਤੇ ਆ ਗਏ ਤੇ ਉਹ ਗਰੀਬ ਹੋ ਗਏ ਆ? ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ।
ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਤੂੰ ਸਹੁਰੇ ਆਪਣੇ ਕਿੱਦਣ ਮੋਟਰਸਾਈਕਲ ਤੇ ਗਿਆ ਹਾਂ? ਤੇਰੀ ਰਨ ਤੇ ਗੱਡੀ ਤੋਂ ਬਿਨਾਂ ਪੈਰ ਨਹੀਂ ਪਾਉਂਦੀ ਵੀ ਮੈਂ ਜਾਣਾ ਹੀ ਗੱਡੀ ਤੇ ਆ, ਭਾਵੇਂ ਸ਼ਹਿਰ ਤੱਕ ਜਾਵੇ। ਤੂੰ ਕਹਿਣ ਡਿਆ ਅਸੀਂ ਵੀ ਚੱਲ ਜਾਂਦੇ ਹੁੰਦੇ ਆ।
ਤੇ ਸਾਡੀ ਹੁਣ ਗੱਡੀ ਘਰ ਹੁੰਦੀ ਆ ਮਾਤਾ ਤੇ ਫਿਰ ਖੜਨੀ ਆ, ਤੇ ਜੇ ਕੋਈ ਮੰਗ ਕੇ ਲਿਆਏ ਤੇ ਫਿਰ ਮੋਟਰਸਾਈਕਲ ਤੇ ਜਾਣਾ ਵਾ।
ਮੈਨੂੰ ਸੱਚੀ ਸੱਚੀ ਦੱਸ ਦੇ, ਤੂੰ ਸਭ ਕੁਝ ਵੇਖਿਆ ਸੀਗਾ? ਉੱਤੇ ਯਕੀਨ ਤਾਂ ਨਹੀਂ ਕੀਤਾ? ਉਹਨਾਂ ਦੇ ਘਰ ਸਾਰਾ ਕੁਝ ਹੈਗਾ ਵਾ।
ਤੁਸੀਂ ਕੁੜੀ ਨੂੰ ਲੈਣ ਜਾਣਾ ਹੀ ਆ ਨਾ, ਤੇ ਵੇਖ ਲਿਓ ਘਰ ਬਾਹਰ ਵੀ ਕਿੱਦਾਂ ਦਾ ਵਾ।
ਉਹ ਤਾਂ ਮੈਂ ਵੇਖ ਹੀ ਲੈਣਾ ਵਾ।
ਹਾਂ,
ਮੈਂ ਤੈਨੂੰ ਪੁੱਛਣ ਡਈ ਆ ਵੀ ਤੂੰ ਭਰਾ ਵਾ।
ਜੇ ਕੁੜੀ ਉੱਥੇ ਵਸਣ ਡਈ ਆ ਨਾ ਹੁਣ ਚੰਗੀ ਭਲੀ ਤੇ ਵਸਣ ਦੇ, ਠੀਕ ਆ ਨਾ? ਇਹ ਨਾ ਹੋਏ ਵੀ ਇੱਥੋਂ ਫੋਨ ਦਿੱਤਾ ਵਾ ਹੋਰ ਕੁਝ ਕਹੀ ਜਾਵੇਂ ਇੱਥੋਂ, ਫਿਰ ਅਗਲੇ ਗੁੱਸਾ ਕਰਨਗੇ।
ਕਾਹਦਾ ਗੁੱਸਾ ਕਰਨਗੇ ਵੇ? ਜੋ ਵਿਹਾਰ ਬਣਦੇ ਆ ਉਹੀ ਲੈ ਕੇ ਦਿੱਤਾ ਵਾ, ਵਾਧੂ ਮੈਂ ਕੁਛ ਨੀ ਗਾ ਦਿੱਤਾ। ਤੇ ਨਾਲੇ ਜੋ ਜੀ ਕਰੂ ਨਾ, ਮਾਂ ਪਿਓ ਹੀ ਜੀਂਦੇ ਆ, ਜੋ ਮਰਜ਼ੀ ਲੈ ਕੇ ਦਈਏ।
ਚੱਲ ਦਸ ਪੰਦਰਾਂ ਦਿਨ ਤੁਸੀਂ ਵੇਖ ਤੇ ਲੈਂਦੇ, ਤੁਸੀਂ ਸਲਾਹ ਕਰ ਲੈਂਦੇ ਵੀ ਚੱਲ ਕੁੜੀ ਨੂੰ ਫੋਨ ਲਿਆ ਕੇ ਦੇਣਾ ਵਾ, ਉਹਨਾਂ ਨਹੀਂ ਲਿਆ ਕੇ ਦਿੱਤਾ ਤੇ ਫਿਰ ਅਸੀਂ ਦੇ ਆਉਂਦੇ ਉਹਨੂੰ ਫੋਨ।
ਨਹੀਂ, ਜਿਹੜਾ ਕੰਮ ਕਰਨਾ ਵਾ ਤੁਹਾਡੇ ਦੋਵਾਂ ਜੀਆਂ ਦੇ ਸਾਈਨ ਕਰਾਇਆ ਕਰਾਂ ਵੀ ਆਹ ਚੀਜ਼ ਲੈ ਦਈਏ ਕੁੜੀ ਨੂੰ ਕਿ ਨਾ ਲੈ ਦਈਏ।
ਤੇ ਫਿਰ ਉਦੋਂ ਵੀ ਨਾ ਸਲਾਹ ਲੈਂਦੇ, ਉਦੋਂ ਕੋ ਤਰਲੇ ਮਾਰਦੇ ਸੀ ਵੀ ਇਹੋ ਤਰੀਕ ਤੇ ਕੁੜੀ ਵਿਆਹੁਣੀ ਆ।
ਵੇ ਮੇਰੀ ਸੁਣ ਲੈ ਗੱਲ, ਰੰਨ ਦੇ ਮਗਰ ਲੱਗੇਗਾ ਨਾ ਤੇ ਪਛਤਾਵੇਂਗਾ।
ਆਹ
ਜਿੱਦਾਂ ਤੈਨੂੰ ਕਹੀ ਜਾਂਦੀ ਆ ਉਦਾਂ ਹੀ ਭੁੜਕਦਾ ਫਿਰਦਾ ਤੂੰ ਗਾੜੀ ਗਾੜੀ।
ਉਦਾਂ ਉਹਨੇ ਵਸੀ ਜਾਣਾ ਵਾ, ਤੂੰ ਘਰ ਪਟਣਾ ਹੀ ਉਹਦਾ ਵੇਖ ਲਈ ਭਾਵੇਂ।
ਉਹ ਜਾ ਜਾ ਕੇ ਆਪਣਾ ਕੰਮ ਕਰ।
ਆਹ ਅੱਜ ਫੋਨ ਲਿਆ ਕੇ ਦਿੱਤਾ ਵਾ, ਕੱਲ ਨੂੰ ਪੈਸੇ ਦੇ ਦੀ ਉਹਨੂੰ ਜਿੱਦਣ ਆਊਗੀ ਨਾ।
ਤੇ ਦੇ ਦੂੰਗੀ।
ਆਹ।
ਦੇਣੇ ਨੀ ਗੇ। ਵੇਖਾਂ ਆ ਭਰਾ ਈ, ਇਹਨਾਂ ਨੇ ਭਲਕੇ ਮਿਲਣਾ ਈ। ਫੋਨ ਕਾਹਦਾ ਲੈਤਾ ਵਾ? ਰੰਨ ਨੇ ਕੰਨ ਦੇ ਵਿੱਚ ਵਾਲਾ ਪਾਤਾ, ਦਵਾ ਦਾ ਮਾਂ ਨਾਲ ਲੜਨ ਆ ਗਿਆ ਵਾ। ਇਹ ਤੂੰ ਘਰ ਪੁੱਟਣਾ ਵਾ। ਉਹ ਜਿਹੜਾ ਪੁੱਟਣਾ ਨਾ ਉਹ ਪੁੱਟਿਆ ਹੀ ਜਾਣਾ ਵਾ, ਮੇਰੇ ਆਖਿਆਂ ਜ਼ਿਆਦਾ ਨੀ ਪੁੱਟਿਆ ਜਾਣਾ। ਕੋਈ ਗੱਲ ਨੀ, ਕੁੜੀ ਆਉਂਦੀ ਆ ਨਾ ਮੈਨੂੰ ਦੱਸੂਗੀ ਸਾਰਾ ਕੁਝ ਵੀ ਉੱਥੇ ਕੀ ਆ ਤੇ ਕੀ ਨਹੀਂ। ਨਹੀਂ ਤੇ ਇਹਦੀ ਤੇ ਵੇਖੀ ਦੁਮੜੀ ਜੀ ਕਿੱਦਾਂ ਮੈਂ ਘੁਮਾਉਂਦੀ ਆ। ਨਿਰਪਿੰਦਰ ਇੱਧਰ ਹੋ ਹਾਂ, ਮੇਰੀ ਗੱਲ ਸੁਣ, ਇੱਧਰ ਆ।
ਦੱਸੋ ਕੀ ਗੱਲ ਆ?
ਦੱਸਣਾ ਮੈਂ ਕੀ ਆ, ਤੂੰ ਮੈਨੂੰ ਇਹ ਦੱਸ ਵੀ ਤੈਨੂੰ ਕਿਹਨੇ ਦੱਸਿਆ ਵੀ ਸੰਦੀਪ ਨੂੰ ਮੈਂ ਫੋਨ ਲੈ ਕੇ ਦਿੱਤਾ ਵਾ?
ਮੈਨੂੰ ਵੀ ਕਿਤੋਂ ਪਤਾ ਲੱਗ ਹੀ ਗਿਆ ਵਾ।
ਨਹੀਂ ਕਿਤੋਂ ਕਿੱਥੋਂ ਪਤਾ ਲੱਗਾ? ਘਰੋਂ ਹੀ ਲੱਗਾ ਹੋਊਗਾ। ਮੈਂ ਤਾਂ ਕਿਸੇ ਨੂੰ ਫੋਨ ਲੈ ਕੇ ਨਹੀਂ ਦਿੱਤਾ। ਤੂੰ ਉਸੇ ਵੇਲੇ।
ਆਹੋ, ਤੁਸੀਂ ਤੇ ਚੋਰੀਆਂ ਕਮਾਉਂਦੇ ਆ, ਪਰ ਇਹ ਆ ਕਿ ਬਾਕੀ ਜੀ ਦੱਸਣ ਵਾਲੇ ਹੈਗੇ ਆ ਨਾ।
ਨਾ ਕਿਹੜਾ ਜੀ ਆ ਜਿਹਨੇ ਤੈਨੂੰ ਦੱਸਿਆ ਸੀ? ਮੈਨੂੰ ਵੀ ਪਤਾ ਲੱਗੇ।
ਦੱਸਣਾ ਕਿੰਨੇ ਆ? ਕਰਨ ਨੇ ਕਿਹਾ ਵਾ ਕਿ ਮੰਮੀ ਨੇ ਫੋਨ ਲੈ ਕੇ ਦਿੱਤਾ ਵਾ।
ਨਾ ਤੈਨੂੰ ਮੈਂ ਕੀ ਦੱਸਦੀ? ਤੂੰ ਮੈਨੂੰ ਪੇਕਿਆਂ ਤੋਂ ਲਿਆ ਕੇ ਪੈਸੇ ਦੇਣੇ ਸੀ ਕਿ ਜਾਂ ਮੈਨੂੰ ਫੋਨ ਦੇਣਾ ਸੀ ਜਿਹੜਾ ਤੇਰੇ ਸਾਈਨ ਕਰਾਉਂਦੀ? ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਆਪਣੀ ਧੀ ਨੂੰ ਦਵਾਂ। ਤੂੰ ਕੌਣ ਹੁੰਦੀ ਆ ਮੈਨੂੰ ਡੱਕਣ ਵਾਲੀ? ਤੂੰ ਉਸੇ ਵੇਲੇ ਹੁੱਤ ਨਹੀਂ ਸਹੀ, ਖਸਮ ਤੇ ਜਾ ਕੇ ਕੰਨ ਭਰ ਦੇ, ਮੰਮੀ ਨੇ ਫੋਨ ਲੈਤਾ, ਮੰਮੀ ਨੇ ਘਰ ਢੋ ਦੇਣਾ, ਮੰਮੀ ਨੇ ਉਹ ਕਰ ਦੇਣਾ। ਕੋਈ ਅਕਲ ਨੂੰ ਹੱਥ ਮਾਰ, ਤੂੰ ਵੀ ਪੇਕੇ ਜਾਨੀ ਆ। ਜੇ ਤੇਰੀਆਂ ਭਰਜਾਈਆਂ ਤੇਰੇ ਨਾਲ ਏਦਾਂ ਕਰਨ ਤਾਂ ਫੇਰ।
ਨਹੀਂ, ਚੋਰੀਆਂ ਤੇ ਤੁਸੀਂ ਕਮਾਉਂਦੇ ਆ, ਮੈਨੂੰ ਤੁਸੀਂ ਕਾਹਦਾ ਕਹਿੰਦੇ ਆ ਭਲਾ?
ਪਹਿਲਾਂ ਚੋਰੀ ਤੁਸੀਂ ਉਹਨੂੰ ਫੋਨ ਦੇਤਾ। ਜੇ ਮੈਨੂੰ ਨਹੀਂ ਪੁੱਛਣਾ, ਤੁਸੀਂ ਮੁੰਡੇ ਨੂੰ ਪੁੱਛ ਲੈਂਦੇ। ਨਾ ਤੁਸੀਂ ਉਹਨਾਂ ਸਲਾਹ ਕੀਤੀ, ਨਾ ਤੁਸੀਂ ਮੇਰੇ ਨਾਲ ਕੀਤੀ। ਹਾਲੇ ਵੀ ਕਹਿੰਦੇ ਕਿੰਨੇ ਦੱਸਦਾ, ਅਸੀਂ ਤਾਂ ਫੋਨ ਦਿੱਤਾ ਹੀ ਨਹੀਂ ਆ। ਸਾਰਾ ਕੁਝ ਕਰ ਕਤਰ ਕੇ ਵੀ ਫਿਰ ਵੀ ਝੂਠ ਬੋਲੀ ਜਾਂਦੇ ਆ। ਹੁਣੇ ਹੀ ਹਾਂ ਕੋ ਹੋਣ ਡੈ ਪਿਆ ਵਾ ਤੇ ਹਾਲੇ ਗਾੜੀ ਕੀ ਪਤਾ ਵਾ ਕੀ ਕੀ ਜਾਣਾ ਤੇ ਕੀ ਨਹੀਂ। ਸਾਨੂੰ ਕਿਹੜਾ ਪਤਾ ਲੱਗਣ ਦਿਆ ਇੱਥੇ। ਚੋਰੀ ਭਾਵੇਂ ਜੋ ਮਰਜ਼ੀ ਫੜਾਈ ਜਾਓ ਉਹਨੂੰ।
ਉਹ ਤੇਰਾ ਇਰਾਦਾ ਹੋਣਾ ਵਾ ਵੀ ਤਮਾਸ਼ਾ ਲੱਗੇ ਨੂੰ ਟਾਈਮ ਹੋ ਗਿਆ ਵਾ, ਸਾਡੇ ਘਰ ਤੇ ਲੜਾਈ ਪਈ ਨੀਗੀ, ਸੁੱਖ ਸੁੱਖਾਂ ਨਾਲ ਟਾਈਮ ਲੰਘ ਗਿਆ ਵਾ।
ਤਮਾਸ਼ਾ ਤੁਸੀਂ ਲਾਉਂਦੇ ਆ, ਮੈਂ ਕਾਹਦਾ ਲਾਉਂਦੀ ਆ?
ਨਹੀਂ ਮੈਂ ਕਾਹਦਾ ਲਾਉਣ ਡਈ ਆ? ਨੀ
ਤੇ ਤੁਸੀਂ ਸੱਚ ਬੋਲ ਕੇ ਦੱਸਦੇ ਆ ਕਿ ਫੋਨ ਦੇਣ ਲੱਗੇ ਕੁੜੀ ਨੂੰ।
ਤੇ ਤੂੰ ਹੀ ਮੈਨੂੰ ਸਿੱਧਾ ਪੁੱਛ ਲੈਂਦੀ, ਵਾਲ ਵਲਿੰਗ ਪਾ ਕੇ ਉਹਨੂੰ ਜੋ ਮੇਰੇ ਵੱਲ ਘਲਾਇਆ ਸੀਗਾ। ਹੈਂ
ਨਹੀਂ, ਮੈਂ ਕੋ ਪੁੱਛ ਲੈਂਦੀ? ਮੈਂ ਜੋ ਤੁਹਾਡੇ ਲਾਗੇ ਆਈ ਸੀ, ਮੈਂ ਜਦੋਂ ਪੁੱਛਿਆ ਗੱਲਾਂ ਗੱਲਾਂ 'ਚ ਕਿ ਮੰਮੀ ਨੇ ਉਹਦਾ ਸੰਦੀਪ ਦਾ ਫੋਨ ਆਇਆ ਵਾ ਤੇ ਕਿੱਦਾਂ, ਉਹਨੇ ਕਿਹੜੇ ਫੋਨ ਤੋਂ ਕੀਤਾ ਸੀ? ਤੁਸੀਂ ਕਹਿੰਦੇ ਅਸੀਂ ਫੋਨਾਂ ਲੈ ਕੇ ਦਿੱਤਾ। ਤੁਸੀਂ ਮੈਨੂੰ ਦੱਸ ਦਿੰਦੇ ਉਦੋਂ, ਦੱਸਿਆ ਕਿਉਂ ਨਹੀਂ?
ਚੱਲ ਹੁਣ ਲੱਗ ਗਿਆ ਨਾ ਪਤਾ।
ਹੁਣ ਤੇ ਲੱਗਣਾ ਸੀ।
ਮੈਂ ਲੈ ਕੇ ਦਿੱਤਾ ਈ, ਤੇ ਜਿਹੜੀ ਚੀਜ਼ ਮੇਰੀ ਧੀ ਕਹੂਗੀ ਨਾ, ਮੈਂ ਉਹ ਚੀਜ਼ ਉਹਨੂੰ ਲੈ ਕੇ ਦਊਂਗੀ।
ਦਿੱਤਾ ਲੈ ਕੇ। ਹੂੰ
ਮੈਂ ਉਹਨੂੰ ਤੰਗੀ ਨਹੀਂ ਵੇਖਣ ਦੇਣੀ। ਸੁਣ ਗਈ ਨਾ ਮੇਰੀ ਗੱਲ?
ਸਭ ਕੁਝ ਦੇਈ ਜਾਓ, ਜੋ ਕੁ ਹੈਗਾ ਦੇ ਦਿਓ ਕੁੜੀ ਨੂੰ ਹੀ।
ਦੇ ਦਾਂਗੇ।
ਆਹੋ,
ਤੂੰ ਰਿਸ਼ਤਾ ਕਾਹਦਾ ਕਰਾਤਾ ਵਾ? ਤੇਰੇ ਇਰਾਦੇ ਤੇ ਇਹ ਆ ਵੀ ਕੁੜੀ ਨੂੰ ਧੱਕਾ ਮਾਰ ਕੇ ਘਰੋਂ ਕੱਢਤਾ, ਦਈਏ ਕੱਖ ਨਾ। ਜਿੱਦਾਂ ਤੂੰ ਵਿਆਹ 'ਚ ਕਿਹਾ, ਮੈਂ ਉਦਾਂ ਹੀ ਤੇਰੀ ਗੱਲ ਮੰਨੀ ਗਈ।
ਉਹ ਤਾਂ ਭੁੱਲ ਭੁਲੇਖੇ ਮੁੰਡੇ ਦੇ ਮੂੰਹੋਂ ਨਿਕਲ ਗਿਆ, ਉਹਨੇ ਅੱਗੇ ਇੰਨੀ ਗੱਲ ਕਹਿਤੀ ਆ, ਉਹ ਪਤਾ ਲੱਗ ਗਿਆ ਉਹ ਗੱਲ ਦਾ, ਨਹੀਂ ਤੇ ਮੋਇਲ ਪਤਾ ਲੱਗਣ ਦਿਆ ਸੀ।
ਨਹੀਂ ਬਥੇਰੀ ਤੇਜ਼ ਵਾਂ, ਮੁੰਡੇ ਨੂੰ ਪਤਿਆਸ ਤੇ ਆ ਕੇ ਤੂੰ ਪੁੱਛ ਲਿਆ ਹੋਣਾ ਵਾ।
ਨਾ ਮੈਂ ਕੱਲ ਹੀ ਪੁੱਛਣਾ, ਉਹਨੇ ਆਪੇ ਦੱਸ ਦਿੱਤਾ।
ਓਦਾਂ ਦਾ ਉਹ ਭੋਲਾ ਜਿਹਨੇ ਗੱਲ ਤੇਰੇ ਨਾਲ ਕਰਤੀ।
ਤੁਸੀਂ ਨਹੀਂ ਦੱਸਣਾ ਚਾਹੁੰਦੇ, ਝੂਠ ਬੋਲਣਾ ਸੀ ਨਾ, ਚੋਰੀਆਂ ਕਮਾਉਣੀਆਂ ਸੀ। ਸਿੱਧੀ ਗੱਲ ਦੱਸੋ।
ਚੱਲ ਮੈਂ ਲੈ ਕੇ ਦਿੱਤਾ, ਤੂੰ ਜੋ ਕਰਨਾ ਕਰ ਲਾ। ਹਾਂ
ਗੱਲ ਕਰਨ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਸਲਾਹ ਦੀ। ਘਰ ਦੇ ਵਿੱਚ ਸਲਾਹ ਕੀਤੀ ਕਿ ਨਹੀਂ ਕੀਤੀ?
ਨੀ ਕੀ ਨਗੂਣਾ ਫੋਨ ਲੈ ਤਾ, ਕਾਹਦੀਆਂ ਸਲਾਹਾਂ ਮੈਂ ਤੁਹਾਡੇ ਨਾਲ ਕਰਦੀ? ਹੱਦ ਹੋ ਗਈ ਤੇਰੇ ਵਾਲੀ ਤੇ।
ਫੋਨ ਲੈ ਤਾ, ਫੋਨ ਉੱਤੇ ਆਇਆ ਦਸ ਰੁਪਈਆਂ ਦਾ, ਤੇ ਦਸ ਰੁਪਈਆਂ ਦਾ ਆਇਆ ਸੀ।
ਜਿਹੜਾ ਕੰਮ ਕਰਨਾ, ਮੇਰੇ ਕੋਲ ਪੈਸੇ ਹੈਗੇ ਸੀ ਤੇ ਮੈਂ ਲੈ ਤਾ, ਮੈਨੂੰ ਕਿਸੇ ਦਾ ਡਰ ਨਹੀਂ ਪਿਆ ਤੇ ਨਾ ਮੈਂ ਕਿਸੇ ਨੂੰ ਗਾਂਹ ਤੋਂ ਪੁੱਛਣਾ ਵਾ ਵੀ ਕੀ ਲੈ ਕੇ ਦਵਾਂ ਤੇ ਕੀ ਨਾ।
ਆਹੋ, ਬਸ ਵਿਆਹ ਤੱਕ ਮਿੱਠੇ ਪਿਆਰੇ ਹੋਣਾ ਸੀ, ਉਹ ਹੋ ਲਿਆ ਵਾ ਤੇ ਬਸ ਠੀਕ ਵਾ ਹੁਣ।
ਤੇ ਤੂੰ ਵੀ ਵਿਆਹ ਤੱਕ ਹੀ ਚੁੱਪ ਕੀਤੀ। ਹਾਂ ਹੁਣ ਤੂੰ ਵੀ ਚਵੰਤੀਆਂ ਲਾਉਣ ਡੈ ਪਈ ਆ।
ਨਾ, ਉਦੋਂ ਮੇਰੀ ਸਲਾਹ ਲੈਂਦੇ ਸੀ, ਲੈਂਦੇ ਸੀ ਨਾ।
ਚੱਲ ਜਿੰਨਾ ਚਿਰ ਮੈਂ ਲਈ ਨਾ ਸਲਾਹ ਠੀਕ ਆ, ਹੁਣ ਨੀ ਮੈਂ ਤੇਰੀ ਸਲਾਹ ਲੈਂਦੀ ਕੋਈ।
ਤੇ ਨਾ ਲਾਓ, ਨਹੀਂ ਲੈਣੀ ਤੇ ਮਰਜ਼ੀਆਂ ਚਲਾਉਣੀਆਂ, ਫਿਰ ਮੈਂ ਵੀ ਚਲਾ ਲੂੰ ਆਪਣੀਆਂ।
ਜਾ ਜਾ ਕੇ ਕੰਮ ਕਰ ਆਪਣਾ।
ਕਿੱਡੇ ਪਖੰਡ ਫੜੇ ਇਹਨਾਂ ਨੇ। ਹੁਣ ਪਤਾ ਲੱਗ ਗਿਆ ਵਾ ਕਿ ਇਹਨੂੰ ਫੋਨ ਦਾ ਪਤਾ ਲੱਗ ਗਿਆ ਵਾ ਕਿ ਕਿੱਥੋਂ ਲਿਆ ਤੇ ਕਿੱਥੋਂ ਨਹੀਂ। ਹੁਣ ਇਹ ਪਹਿਲਾਂ ਵੇ ਪੋਚੇ ਪਾਈ ਜਾਂਦੀ ਨਾ, ਕਿੱਥੋਂ ਲੈ ਕੇ ਦਿੱਤਾ ਵਾ, ਅਸੀਂ ਨੀ ਲੈ ਕੇ ਦਿੱਤਾ। ਮੁੜ ਕੇ ਵੀ ਤਾਂ ਸੱਚ ਬੋਲੀ ਆ। ਹੱਦ ਹੀ ਹੋਈ ਕਿਤੇ ਇਹਨਾਂ ਵਾਲੀ। ਇਹਨਾਂ ਰਾਦੇ ਨੂੰ ਖਰੇ ਕੋ ਪਤਾ ਨਹੀਂ ਲੱਗਦਾ ਘਰ ਦੇ ਵਿੱਚ ਰਹਿਣ ਦੇ ਕਿੱਡੀ ਚਲਾਕ ਬਣਨ ਡਈ ਆ।
ਮੈਂ ਸੋਚਣ ਡਈ ਸੀ ਜਿੱਦਣ ਦਾ ਮੇਰਾ ਵਿਆਹ ਹੋਇਆ ਵਾ, ਮੈਂ ਤਾਂ ਬਾਹਰ ਨਿਕਲ ਕੇ ਵੀ ਨਹੀਂ ਵੇਖਿਆ। ਮੰਮੀ ਵੀ ਅੰਦਰ ਡੇ ਆ ਮੈਨੂੰ ਲੱਗਦਾ ਕੰਮ ਕਰਨ। ਏਦਾਂ ਨਾ ਕਰਾਂ, ਬਾਹਰ ਨਾ ਵੇਖ ਕੇ ਆਵਾਂ।
ਭਾਬੀ ਤੇ ਮੈਨੂੰ ਕਹਿਣ ਡੇ ਸੀ ਕਿ ਬਾਹਰ ਉਹਨਾਂ ਨੇ ਸ਼ੈੱਡ ਪਾਈ ਆ, ਉੱਥੇ ਗੱਡੀ ਖਿਲਾਰੀ ਆ। ਬਾਹਰ ਤੇ ਮੈਨੂੰ ਗੱਡੀ ਕਿਤੇ ਦਿਖਣ ਨਹੀਂ ਡਈ। ਵੇਖ ਲਾ ਭਾਬੀ ਨੇ ਕਿੰਨਾ ਝੂਠ ਬੋਲਿਆ ਵਾ। ਨਾ ਕਿਤੇ ਘਰ ਬਾਹਰ ਚੱਜ ਸਵਾਦ ਦਾ ਬਣਾਇਆ ਇਹਨਾਂ ਨੇ। ਭਾਬੀ ਨੇ ਵੀ ਨਾ ਕਾਹਲੀ ਕੀਤੀ ਸੀ ਇਸੇ ਕਰਕੇ ਕਿ ਛੇਤੀ ਛੇਤੀ ਵਿਆਹ ਹੋ ਜੇ ਤੇ ਇਦਾਂ ਤੋਰ ਦਿੰਨੇ ਆ, ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਵਾ। ਮੰਮੀ ਨੂੰ ਮੈਂ ਬਥੇਰਾ ਸਮਝਾਇਆ ਸੀ ਕਿ ਮੰਮੀ ਵੇਖ ਲਓ ਇੱਕ ਵਾਰੀ ਘਰ ਬਾਹਰ, ਪਰ ਮੰਮੀ ਨੇ ਮੇਰੀ ਇੱਕ ਨਹੀਂ ਸੁਣੀ। ਬਾਹਰ ਤੇ ਕਿਤੇ ਸ਼ੈੱਡ ਸ਼ੁੱਡ ਦਿਖਦੀ ਨਹੀਂ ਮੈਨੂੰ। ਇਹਨੂੰ ਸ਼ੈੱਡ ਕਹਿੰਦੇ ਆ। ਜਿੱਦਣ ਮੰਮੀ ਹੁਣਾਂ ਨੇ ਆਉਣਾ ਵਾ, ਜੇ ਉਹਨਾਂ ਨੇ ਵੇਖਿਆ ਤੇ ਕੀ ਸੋਚਣਗੇ? ਮਾਤਾ ਤੇ ਅੱਗੇ ਬਿਮਾਰ ਰਹਿੰਦੀ ਆ, ਬੀਪੀ ਤੇ ਉਹਦਾ ਝੱਟ ਵੱਧ ਜਾਂਦਾ ਵਾ। ਉਹਨੇ ਘਰ ਬਾਹਰ ਵੇਖ ਲਿਆ ਨਾ, ਉਹਨੇ ਤੇ ਏਦਾਂ ਹੀ ਫੁੜਕ ਜਾਣਾ ਵਾ। ਕੀ ਕਰੂੰਗੀ ਮੈਂ, ਸਮਝ ਨਹੀਂ ਆਉਂਦੀ ਮੈਨੂੰ। ਕਹਿ ਤੇ ਦਿੱਤਾ ਮੈਂ ਮੰਮੀ ਨੂੰ ਕਿ ਘਰ ਬਾਹਰ ਵੀ ਚੰਗਾ ਵਾ, ਗੱਡੀ ਵੀ ਹੈਗੀ ਆ, ਕਿਹਦੀ ਗੱਡੀ ਲਿਆਵਾਂਗੇ? ਨਾ ਮੈਂ ਇਹਨਾਂ ਨੂੰ ਕਹਿਣ ਜੋਗੀ।
ਸੰਦੀਪ, ਇੱਥੇ ਕੀ ਕਰਨ ਡਈ?
ਮੈਂ ਕੀ ਕਰਨਾ ਸੀ, ਸ਼ੈੱਡ ਵੇਖਣ ਡਈ ਸੀ। ਵਿਆਹ ਤੋਂ ਪਹਿਲਾਂ ਮੈਨੂੰ ਪਤਾ ਲੱਗਾ ਸੀ ਕਿ ਗੱਡੀ ਵਾਸਤੇ ਵੱਖਰੀ ਸ਼ੈੱਡ ਬਣਾਈ ਇਹਨਾਂ ਨੇ ਤੇ ਡੰਗਰਾਂ ਵਾਸਤੇ ਵੱਖਰੀ ਬਣਾਈ ਆ। ਮੈਨੂੰ ਤੇ ਗੱਡੀ ਵਾਲੀ ਲੱਭਣ ਨਹੀਂ ਡਈ, ਆਹ ਬਣਾਈ ਆ ਟੁੱਟੀ ਜੀ ਡੰਗਰਾਂ ਵਾਸਤੇ।
ਸੰਦੀਪ, ਅਸੀਂ ਕਿਸੇ ਨੂੰ ਨਹੀਂ ਕਿਹਾ ਕਿ ਸਾਡੇ ਸ਼ੈੱਡ ਬਣੀ ਆ। ਅਸੀਂ ਸਭ ਕੁਝ ਸੱਚ ਦੱਸਿਆ ਵਿਚੋਲੇ ਨੂੰ ਵੀ ਜੋ ਕੋ ਹੈਗਾ ਨਾ ਆਹ ਤੇਰੇ ਸਾਹਮਣੇ ਹੀ ਆ, ਬਾਲਿਆਂ ਵਾਲਾ ਸਾਡਾ ਘਰ ਵਾ ਤੇ ਡੰਗਰਾਂ ਲਈ ਢਾਰਾ ਜਿਹਾ ਬਣਾਇਆ ਵਾ, ਠੀਕ ਹੈ ਨਾ? ਤੁਹਾਨੂੰ ਪਾਣੀ ਕਿਹਨੇ ਝੂਠ ਮਾਰਤਾ ਵਾ?
ਸਾਨੂੰ ਤੇ ਭਾਬੀ ਨੇ ਇਹੋ ਕਿਹਾ ਸੀ ਜੋ ਮੈਂ ਤੁਹਾਨੂੰ ਦੱਸਣ ਡਈ ਆ, ਫਿਰ ਉਹਨਾਂ ਨੇ ਝੂਠ ਬੋਲਿਆ ਹੋਊਗਾ।
ਸੰਦੀਪ, ਇਹ ਨਾ ਆਪਣੀ ਭਾਬੀ ਨਾਲ ਗੱਲ ਕਰ, ਉਹਨੇ ਕੀ ਪਤਾ ਕਿਉਂ ਤੈਨੂੰ ਕਿਹਾ ਵਾ, ਝੂਠ ਮਾਰਿਆ ਕਿਉਂ ਆ?
ਉਹਨਾਂ ਨੇ ਦੱਸਿਆ ਸੀ ਬੜੀ ਤਗੜੀ ਕੋਠੀ ਆ ਮੁੰਡੇ ਦੀ, ਸਭ ਕੁਝ ਹੈਗਾ ਵਾ। ਤੇ ਜਦੋਂ ਮੈਂ ਇੱਥੇ ਆ ਕੇ ਵੇਖਿਆ ਵਾ, ਇੱਥੇ ਤੇ ਕੁਝ ਵੀ ਨਹੀਂ ਹੈਗਾ।
ਸੰਦੀਪ, ਆਪਾਂ ਜਿੰਨੇ ਜੋਗੇ ਹੈਗੇ ਆ ਨਾ, ਜਿਹੜਾ ਸਾਡਾ ਘਰ ਵਾ ਤੇਰੇ ਸਾਹਮਣੇ ਹੀ ਆ, ਇਹ ਤੈਨੂੰ ਵੀ ਪਤਾ ਵਾ, ਤੇਰੇ ਤੋਂ ਕੁਝ ਨਹੀਂ ਲੁਕੋਇਆ ਆਪਾਂ।
ਮੈਨੂੰ ਤੇ ਲੱਗਦਾ ਤੁਸੀਂ ਝੂਠ ਬੋਲਿਆ ਹੋਣਾ ਵਾ, ਤੁਹਾਡਾ ਵਿਆਹ ਨਹੀਂ ਹੁੰਦਾ ਹੋਣਾ ਤੇ ਕਹਿੰਦੇ ਹੋਣੇ ਇਦਾਂ ਕਹਿ ਦਿਓ, ਉਹਨਾਂ ਨੇ ਕਿਹੜਾ ਵੇਖਣ ਆਉਣਾ ਵਾ। ਤੇ ਗੱਲ ਵੀ ਤੇ ਉਹੀ ਹੋਈ।
ਜੋ ਜੋਬਨ ਭਾਜੀ ਇਹੋ ਪਿੰਡ ਦੇ ਆ ਨਾ, ਜਦੋਂ ਤੇਰੇ ਘਰ ਆਉਣਗੇ ਨਾ ਤੇ ਪੁੱਛ ਲਈ ਵੀ ਝੂਠ ਮਾਰਿਆ ਜਾਂ ਨਹੀਂ।
ਮੈਨੂੰ ਕੀ ਲੋੜ ਆ ਪੁੱਛਣ ਦੀ, ਜੋ ਹੋਣਾ ਹੀ ਉਹ ਤੇ ਹੁਣ ਹੋ ਗਿਆ ਵਾ। ਨਾਲੇ ਮੇਰੀ ਗੱਲ
ਹੁਣ ਆ ਸੰਦੀਪ ਕੀ ਹੈ, ਮੇਰੀ ਗੱਲ ਸੁਣ, ਕੀ ਗੱਲ ਇਹ ਘਰ 'ਚ ਸਕੂਨ ਨਹੀਂ ਹੈਗਾ? ਤੈਨੂੰ ਕੋ ਮਿਲ ਨਹੀਂ ਡਿਆ? ਰੋਟੀ ਪਾਣੀ ਖਾਣ ਨੂੰ ਮਿਲ ਡਿਆ ਨਾ ਸਭ ਕੁਛ?
ਉਹ ਤੇ ਪਤਾ ਲੱਗੂਗਾ ਹੌਲੀ ਹੌਲੀ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਗਏ ਸੀ?
ਤੈਨੂੰ ਮੈਂ ਦੱਸ ਕੇ ਗਿਆ ਸੀ ਕਿ ਮੁੰਡੇ ਦਾ ਸ਼ਗਨ ਵਾ, ਉੱਥੇ ਜਾਣਾ ਆਪਾਂ ਅੱਜ।
ਸ਼ਗਨ ਹੀ ਤੇ ਇਕੱਲੇ ਚੱਲ ਗਏ, ਤੁਹਾਨੂੰ ਇੰਨਾ ਨੀ ਪਤਾ ਲੱਗਦਾ ਕਿ ਨਾਲ ਘਰ ਦੀ ਨੂੰ ਵੀ ਖੜੀਦਾ ਵਾ?
ਓਏ ਆਪਾਂ ਮੁੰਡੇ ਮੁੰਡੇ ਗਏ ਸਾਰੇ ਉੱਥੇ।
ਨਾਲੇ ਆਹ ਕੀ ਬਣ ਕੇ ਗਏ ਤੁਸੀਂ, ਚੱਜ ਸਵਾਦ ਦੇ ਕੱਪੜੇ ਪਾ ਕੇ ਜਾਂਦੇ। ਮੇਰੀ ਵੀ ਉੱਥੇ ਬੇਇੱਜ਼ਤੀ ਕਰਵਾਈ ਹੋਣੀ ਆ। ਕਹਿੰਦੇ ਹੋਣੇ ਪਹਿਲਾਂ ਤਾਂ ਚਲੋ ਕੁਵਾਰੇ ਹੀ, ਨਹੀਂ ਪਤਾ ਲੱਗਦਾ, ਹੁਣ ਤੇ ਵਹੁਟੀ ਆਈ ਉਹਨੇ ਦੱਸਿਆ ਨਾ ਹੋਊਗਾ।
ਨਹੀਂ ਕੀ ਗੱਲ ਵਾ, ਤੁਹਾਡੇ ਜਿਹਨਾਂ ਨੂੰ ਕੱਪੜੇ ਨਹੀਂ ਕਹਿੰਦੇ? ਚੰਗੇ ਭਲੇ ਕੱਪੜੇ ਹੋਰ ਕੀ ਹੋਇਆ ਇਹਨਾਂ ਨੂੰ?
ਬਹੁਤ ਸੋਹਣੇ ਲੱਗਣ ਡੇ ਹੈਗੇ, ਪਾ ਕੇ ਰੱਖ ਦਿੰਦੇ ਆ।
ਸੰਦੀਪ ਇਦਾਂ ਨਾ ਬੋਲਿਆ ਕਰ, ਠੀਕ ਹੈ ਨਾ? ਕਿ ਕੋਈ ਬਾਹਰ ਸੁਣੂਗਾ ਕੀ ਸੋਚੂਗਾ, ਇਹਨਾਂ ਨੇ ਨਹੁੰ ਕਿਦਾਂ ਦੀ ਆ।
ਤੇ ਸੁਣੀ ਜਾਣ ਜਿੰਨੇ ਸੁਣਨਾ ਵਾ, ਮੇਰੇ ਕੋਲ ਤੇ ਇਹੋ ਕੁਝ ਸੁਣਨਾ ਤੁਸੀਂ ਫਿਰ।
ਜਾ ਬੱਬਾ ਅੰਦਰ ਚੱਲ ਜਾ ਤੂੰ ਜਾ।
ਅੰਦਰ ਚਲ ਜਾ।
ਇਹਨੂੰ ਤਾਂ ਬੰਦਾ ਛੇੜੇ ਹੀ ਨਾ, ਪਤਾ ਨਹੀਂ ਕੀ ਸੋਚਦੀ ਆ। ਜੇ ਤੂੰ ਵੱਡੇ ਘਰ ਦੀ ਆ ਫਿਰ ਕਿ ਵੱਡੇ ਘਰ ਵਿਆਹ ਕਰਾਉਣਾ ਸੀ, ਤੇ ਤੇਰੀ ਭਰਜਾਈ ਨੇ ਝੂਠ ਮਾਰ ਕੇ ਵਿਆਹ ਕਰਤਾ ਵਾ, ਇਹ 'ਚ ਸਾਡਾ ਕੀ ਕਸੂਰ ਆ? ਅਸੀਂ ਸਭ ਕੁਝ ਸੱਚ ਹੀ ਦੱਸਿਆ ਸੀ ਜੋ ਕੁਛ ਸਾਡੇ ਕੋਲ ਹੈਗਾ ਸੀ।
ਡੈਡੀ ਆ ਗਏ ਵੇਲੀਓ?
ਹਾਂਜੀ।
ਹੋ ਗਿਆ ਕੰਮ?
ਆ ਹੋ ਗਿਆ ਪੁੱਤ, ਪੱਠੇ ਪਾਇਆ ਵਾ। ਤੇ ਤੂੰ ਕਿੱਧਰ ਚੱਲੀ ਆਂ?
ਅੱਛਾ ਅੱਛਾ, ਮੈਂ ਕਿਤੇ ਵੀ ਤੁਹਾਡੇ ਵੱਲ ਹੀ ਆਉਣ ਲੱਗੀ ਸੀ।
ਹਾਂ ਦੱਸੋ।
ਮੈਂ ਤੁਹਾਨੂੰ ਕਹਿਣਾ ਸੀ ਵੀ ਆ ਘਰ ਦੇ ਵਿੱਚ ਜੋ ਵੀ ਚੱਲਣ ਦਿਆ ਵਾ, ਤੁਹਾਨੂੰ ਪਤਾ ਵਾ ਕੁਛ ਵੀ ਕੀ ਇਹ ਡੇ ਆਪਸ ਵਿੱਚ ਕਰਨ? ਮੈਨੂੰ ਪਤਾ ਲੱਗਾ ਵਾ ਕਿਸੇ ਗੱਲ ਦਾ, ਹੁਣ ਪਤਾ ਨਹੀਂ ਵੀ ਤੁਹਾਨੂੰ ਪਤਾ ਹੈਗਾ ਵਾ ਕਿ ਨਹੀਂ ਪਤਾ ਹੈਗਾ।
ਪੁੱਤ ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਵੀ ਘਰ 'ਚ ਕੀ ਚੱਲਣ ਡਿਆ ਤੇ ਕੀ ਨਹੀਂ। ਜੇ ਤੈਨੂੰ ਪਤਾ ਤਾਂ ਤੂੰ ਦੱਸ ਤੇ ਸਹੀ ਵੀ ਡੈਡੀ ਆਹ ਕੰਮ ਹੋਣ ਡਿਆ ਘਰ 'ਚ।
ਸੁਣੋ ਫਿਰ, ਨਹੀਂ ਪਤਾ ਤੁਹਾਨੂੰ ਤੇ।
ਹਾਂ ਦੱਸੋ ਪੁੱਤ।
ਉਦਣ ਜਿੱਦਣ ਆਈ ਨਹੀਂ ਸੰਦੀਪ ਫੇਰਾ ਪਾਉਣ, ਤੇ ਉਹ ਨਾ ਮੰਮੀ ਨੇ ਕਿਤੇ ਉਹਨਾਂ ਫੋਨ ਲੈ ਕੇ ਦਿੱਤਾ ਵਾ ਚੋਰੀ।
ਹਾਂ। ਫੋਨ ਲੈ ਕੇ ਦਿੱਤਾ ਵਾ?
ਆਹੋ, ਤੇ ਸਾਡੇ ਤੱਕ ਕੰਨੀ ਗੱਲ ਨੀ ਗੀ ਪੈਣ ਦਿੱਤੀ ਹੈਗੀ, ਨਾ ਵਾ ਲਵਲੀ ਨੂੰ ਪਤਾ ਤੇ ਨਾ ਵਾ ਮੈਨੂੰ ਪਤਾ।
ਅੱਛਾ।
ਚੋਰੀ ਵੇਲੋਂ ਫੋਨ ਲੈ ਕੇ ਦਿੱਤਾ ਵਾ। ਉਹ ਤਾਂ ਮੁੜ ਕੇ ਕਰਨ ਬੈਠਾ ਏਦਾਂ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸੰਦੀਪ ਦਾ ਫੋਨ ਆਇਆ ਵਾ, ਚਾਹੇ ਗੱਲਬਾਤ ਹੋਈ ਚਾਹੇ ਕਿੱਦਾਂ ਵਾ?
ਅੱਛਾ।
ਤੇ ਕਹਿੰਦਾ ਵੀ ਨਹੀਂ, ਇਹ ਭਾਬੀ ਫੋਨ ਤਾਂ ਉਹਦੇ ਕੋਲ ਆਪਣਾ ਹੀ ਹੈਗਾ ਵਾ, ਹੁਣ ਇਹ ਫੋਨ ਉਹ ਰੋਜ਼ ਹੀ ਕਰ ਲੈਂਦੀ ਆ। ਤੇ ਮੈਂ ਕਿਹਾ ਫੋਨ ਕਿੱਥੋਂ ਆਇਆ?
ਹਾਂ।
ਉਹ ਤੇ ਇਹ ਮੰਮੀ ਨੇ ਉਦਣ ਦਾ ਹੀ ਲੈ ਕੇ ਦਿੱਤਾ ਵਾ।
ਪੁੱਤ ਮੈਨੂੰ ਨਾ ਜਿਹਦੀ ਮਰਜ਼ੀ ਕਸਮ ਕਰਾ ਲਾ, ਮੈਨੂੰ ਤੇ ਪੁੱਤ ਇਹ ਵੀ ਨਹੀਂ ਪਤਾ ਵੀ ਮਾਂ ਤੁਹਾਡੀ ਕੋਲ ਪੈਸੇ ਹੈਗੇ ਆ ਕਿ ਹੈ ਨਹੀਂ ਆ, ਤੇ ਇਹਨੇ ਨਾਲੇ ਲਏ ਕਿੱਥੋਂ ਇੰਨੇ ਪੈਸੇ? ਘੱਟੋ ਘੱਟ ਵੀਹ ਪੱਚੀ ਹਜ਼ਾਰ ਤਾਂ ਤੇ ਫੋਨ ਆਉਂਦਾ ਅੱਜ ਕੱਲ੍ਹ ਹੈਂ। ਤੇ ਨਾਲੇ ਆਪੇ ਉਹ ਲੈ ਕੇ ਦਿੰਦੇ ਨਾ ਦਿੰਦੇ, ਇਹਨੂੰ ਕੀ ਲੋੜ ਹੀ ਲੈ ਕੇ ਦੇਣ ਦੀ? ਡੀਕਦੇ ਤੇ ਸਹੀ ਵੀ ਕੀ ਕਰਦੇ ਆ ਉਹ।
ਡੈਡੀ ਫੋਨ ਤੇ ਲੈ ਕੇ ਦਿੱਤਾ ਵਾ ਤਾਂ ਅੜੀਆਂ ਗੱਲਾਂ ਬਾਤਾਂ ਕਰਨੀਆਂ ਵਾ, ਇਹ ਫੋਨ ਤੇ ਹੀ ਹੋਣੀਆਂ ਵਾ। ਪਹਿਲਾਂ ਇੱਧਰ ਦੀਆਂ ਦੱਸਣਗੇ, ਫਿਰ ਉੱਧਰ ਦੀਆਂ ਸੁਣਨਗੇ, ਉਹ ਕਿੱਦਾਂ ਪਤਾ ਲੱਗਣੀਆਂ ਵਾ? ਉਹਨਾਂ ਕੀ ਪਤਾ ਅਗਲਿਆਂ ਨੇ ਲੈ ਕੇ ਦੇਣਾ ਸੀ ਕਿ ਨਹੀਂ ਲੈ ਕੇ ਦੇਣਾ। ਇਹਨਾਂ ਫਟ ਉਸੇ ਫੋਨ ਲੈ ਕੇ ਤੇ ਉਹ ਮਾਰਿਆ ਵਾ। ਅਗਲਿਆਂ ਦੀ ਸਲਾਹ ਹੋਣੀ ਚਾਹੀਦੀ ਆ ਵੀ ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ। ਹੁਣ ਸਹੁਰੇ ਘਰ ਬੈਠੀ ਆ, ਪੇਕੇ ਨਹੀਂ ਕਿ ਬੈਠੀ ਹੈਗੀ ਉਹ। ਇਹਨਾਂ ਉਹ ਹਿਸਾਬ ਰੱਖੇ ਪੇਕਿਆਂ ਵਾਲੇ ਹੀ ਵੀ ਚੱਲ ਕੋਈ ਗੱਲ ਨਹੀਂ ਆ, ਜਿੱਦਾਂ ਮੈਂ ਇੱਥੇ ਕਰਦੀ ਉਦਾਂ ਹੀ ਉੱਥੇ ਚਲਾਈ ਜਾਂਦੀ ਆ। ਤੇ ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤਾਂ ਮੁੜ ਕੇ ਨਾ ਕਿਹੋ।
ਉਹ ਪੁੱਤ ਮੈਨੂੰ ਤੇ ਹਾਂ ਗੱਲਾਂ ਦਾ ਪਤਾ ਹੀ ਨਹੀਂ ਆ ਵੀ ਫੋਨ ਕਿੱਥੋਂ ਆਇਆ, ਕਿੰਨੇ ਲਿਆ ਕੇ ਦਿੱਤਾ, ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਆ।
ਪਤਾ ਮੈਨੂੰ ਵੀ ਨਹੀਂ, ਮੈਨੂੰ ਵੀ ਕਰਨ ਕੋਲੋਂ ਪਤਾ ਲੱਗਾ, ਮੰਮੀ ਨੇ ਤਾਂ ਦੱਸਿਆ ਹੀ ਨਹੀਂ।
ਹਾਂ।
ਤੇ ਹੁਣ ਮੇਰੇ ਦੁਆਲੇ ਹੋਣ ਦੇ ਸੀ, ਅਹੇ ਤੂੰ ਪੁੱਛਦੀ ਫਿਰਦੀ।
ਅੱਛਾ।
ਮੈਂ ਕਿਹਾ ਮੈਨੂੰ ਕੀ ਲੋੜ ਪੁੱਛਣ ਦੀ, ਉਹਦੇ ਕਰਨ ਦੇ ਮੂੰਹੋਂ ਨਿਕਲ ਗਿਆ ਵਾ ਤਾਂ ਪਤਾ ਲੱਗ ਗਿਆ ਵਾ।
ਤੇ ਕਰਨੇ ਨਾ ਮੇਰੇ ਨਾਲ ਕਰਨੇ ਗੱਲ ਕੀਤੀ ਹੈ ਤੇ ਨਾ ਤੁਹਾਡੀ ਮਾਂ ਨੇ ਮੇਰੇ ਨਾਲ ਗੱਲ ਕੀਤੀ ਆ ਵੀ ਉਹਨੂੰ ਫੋਨ ਲੈ ਕੇ ਦੇਣਾ ਵਾ ਜਾਂ ਕਿੱਦਾਂ ਕਿੱਦਾਂ ਨਹੀਂ। ਨਹੀਂ ਤੇ ਮੈਂ ਨਾ ਇਹਨੂੰ ਡੱਕਦਾ ਵੀ ਆਪੇ ਉਹਦੇ ਸਹੁਰੇ ਲੈ ਕੇ ਦੇਣ ਨਾ ਦੇਣ।
ਉਹਨਾਂ ਨੂੰ ਸਲਾਹ ਉਹਨਾਂ ਨੂੰ ਸਲਾਹ ਕਰਨ ਦੀ ਲੋੜ ਵਾ। ਨਾ ਤੇ ਉਹਨਾਂ ਨੂੰ ਸਲਾਹ ਕਰਨ ਦੀ ਕੀ ਲੋੜ ਵਾ? ਉਹਨਾਂ ਨੂੰ ਇਹੋ ਹੀ ਆ ਕਿ ਪੈਸੇ ਕੋਲ ਹੈਗੇ ਆ ਤੇ ਬਸ ਜੋ ਹੁੰਦਾ ਵਾ ਲੈ ਕੇ ਤੇ ਦੇ ਦਿਓ।
ਉਹ ਮੈਨੂੰ ਇਹੋ ਤੇ ਗੱਲ ਦੀ ਸਮਝ ਨਹੀਂ ਆਉਂਦੀ ਵੀ ਪੈਸੇ ਤੇ ਸਾਰੇ ਮੇਰੇ ਕੋਲ ਆ ਤੇ ਇਹਨਾਂ ਕੋਲ ਕਿੱਥੋਂ ਆ ਗਏ ਇੰਨੇ ਪੈਸੇ?
ਤੇ ਹੋਣਗੇ ਡੈਡੀ, ਜੇ ਹੈਗੇ ਹੀ ਪੈਸੇ ਕੋਲ ਤੇ ਫੋਨ ਆਇਆ ਵਾ।
ਚੱਲ ਕੋਈ ਗੱਲ ਨਾ ਮੇਰਾ ਪੁੱਤ, ਤੂੰ ਗੁੱਸਾ ਨਾ ਕਰ, ਮੈਂ ਉਹ ਸਾਰੀ ਗੱਲ ਦਾ ਪਤਾ ਕਰ ਲੈਣਾ ਵੀ ਪੈਸੇ ਕਿੱਥੋਂ ਆਏ ਆ, ਕਦੋਂ ਕਿਉਂ ਲੈ ਕੇ ਦਿੱਤਾ।
ਤੁਸੀਂ ਮੰਮੀ ਨੂੰ ਸਮਝਾਇਓ ਵੀ ਇਹ ਆ ਵੀ ਇਦਾਂ ਦੇ ਕੰਮ ਕਰਨੇ ਛੱਡ ਦੋ। ਹੁਣ ਕੁੜੀ ਸਹੁਰੇ ਬੈਠੀ ਆ
ਉਹ ਆਹੋ ਉਹਨੂੰ ਬੈਠੀ ਆ, ਉਹਨੂੰ ਵਸਣ ਦੇ ਜੇ ਵਿਆਹੀ ਗਈ ਆ ਵਿਚਾਰੀ ਦੇ।
ਤੇ ਗਾੜੀ ਵੇਖ ਲਓ ਮਰਜ਼ੀ ਆਪਣੀ ਗੱਲ ਕਰਕੇ ਕੀ ਉਹ ਕਹਿੰਦੇ ਆ ਤੇ ਕੀ ਨਹੀਂ।
ਚੱਲ ਕੋਈ ਨੀ, ਮੈਂ ਕਰਦਾ ਗੱਲ। ਲੈ ਰਮਨ ਦੀ ਗੱਲ ਵੇਖ ਲਾ, ਜੇ ਤੂੰ ਕੁੜੀ ਨੂੰ ਫੋਨ ਦੇਣਾ ਮੇਰੇ ਨਾਲ ਸਲਾਹ ਤੇ ਕਰ ਵੀ ਮੈਂ ਫੋਨ ਦੇਣ ਲੱਗੀ ਆ, ਤੇ ਨਾ ਕਰਨੇ ਮੇਰੇ ਨਾਲ ਗੱਲ ਕੀਤੀ ਆ ਵੀ ਡੈਡੀ ਮੰਮੀ ਨੇ ਫੋਨ ਮੰਗਾਇਆ ਵਾ ਤੇ ਕਿੱਦਾਂ ਕਰੀਏ, ਦੇ ਦਈਏ ਕਿ ਰਹਿਣ ਦਈਏ। ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਵੀ ਇਹ ਕੀ ਕਰਦੇ ਫਿਰਦੇ ਆ। ਨਾਲੇ ਨਾ ਰਮਨ ਨੇ ਮੈਨੂੰ ਕਹਿੰਦੀ ਹੁੰਦੀ ਸੀ ਵੀ ਮੈਂ ਇਹਨੂੰ ਕਈ ਵਾਰੀ ਆਖਿਆ ਵੀ ਮੇਰੀ ਗੱਲ ਕਰਾ ਸੰਦੀਪ ਨਾਲ, ਤੇ ਇਹ ਵਹੁਟੀ ਕਰਾਉਂਦੀ ਨਹੀਂ ਆ। ਇਸੇ ਦੁੱਖੋਂ ਲੈ ਕੇ ਦਿੱਤਾ ਹੋਣਾ, ਹੋਰ ਕੀ ਆ। ਕੰਮ ਤਾਂ ਸਾਰਾ ਹੀ ਗਲਤ ਹੋਣ ਡਿਆ ਘਰ 'ਚ, ਮੈਂ ਹੁਣ ਦੱਸ ਕੀ ਕਰਾਂ।
ਇੱਦਾਂ ਕਰਦੀ ਆ, ਸੂਟ ਕੱਢਿਆ ਸੀ, ਇਹੀ ਪ੍ਰੈਸ ਕਰ ਲੈਂਦੀ ਆ।
ਹੱਥ ਧੋ ਲਈ।
ਹਾਏ ਹਾਏ, ਆਹ ਪ੍ਰੈਸ ਦਾ ਕੀ ਹਾਲ ਬਣਾਇਆ ਵਾ, ਕਿੱਦਾਂ ਇਹਨੂੰ ਟੱਲੀਆਂ ਬੰਨੀਆਂ ਵਾ। ਦੱਸ, ਇੱਕ ਪ੍ਰੈਸ ਵੀ ਨਹੀਂ ਨਵੀਂ ਲੈ ਸਕਦੇ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਹੁਣ ਮੈਨੂੰ। ਇੱਦਾਂ ਕਰੂੰਗੀ, ਮੰਮੀ ਨੂੰ ਕਹੂੰਗੀ ਕਿ ਨਵੀਂ ਪ੍ਰੈਸ ਲੈ ਕੇ ਦਿਓ ਮੈਨੂੰ। ਜੇ ਮੰਮੀ ਨੇ ਪੁੱਛਿਆ ਕਿ ਉਹਨਾਂ ਕੋਲ ਪ੍ਰੈਸ ਵੀ ਨਹੀਂ ਹੈਗੀ, ਫਿਰ ਕੀ ਜਵਾਬ ਦਊਂਗੀ? ਬਹਾਨਾ ਲਾ ਦੂੰਗੀ ਮੰਮੀ ਨੂੰ ਕਿ ਮੰਮੀ ਮੈਂ ਕੱਪੜੇ ਪ੍ਰੈਸ ਕਰਨ ਡਈ ਸੀ ਤੇ ਮੇਰੇ ਕੋਲ ਸੜ ਗਈ ਸੀ।
ਸੰਦੀਪ, ਕੀ ਕਰਨ ਡਈ ਆਂ ਪੁੱਤ?
ਕੁਝ ਨਹੀਂ ਮੰਮੀ, ਕੱਪੜੇ ਲੱਗੀ ਸੀ ਪ੍ਰੈਸ ਕਰਨ।
ਕੱਪੜੇ ਪ੍ਰੈਸ ਕਰਨ ਲੱਗੀ ਆਂ?
ਹਾਂਜੀ।
ਤੇ ਮੈਂ ਤੇ ਤੇਰੇ ਵੱਲ ਆਈ ਸੀਗੀ ਵੀ ਤੂੰ ਉਹੋ ਹੀ ਸੂਟ ਉਹਨਾਂ ਦੇ ਸਾਰੇ ਸਵਾ ਸਵਾ ਕੇ ਤੇ ਪੁੱਤ ਪਾਈ ਜਾਂਦੀ ਆ, ਤੇ ਇੱਧਰ ਦਾ ਤੂੰ ਕੋਈ ਸਵਾਇਆ ਹੀ ਨਹੀਂ। ਕੋਈ ਚੰਗਾ ਜਿਹਾ ਸੂਟ ਕੱਢ ਕੇ ਸਵਾ ਲਾ ਤੇ ਉਹਨਾਂ ਲੈਣ ਆਉਣਾ ਵਾ, ਤੇ ਫਿਰ ਕਿਹੜਾ ਪਾ ਕੇ ਜਾਏਂਗੀ? ਉਹੀ ਪਾ ਕੇ ਜਾਏਂਗੀ ਉਹਨਾਂ ਦਾ ਹੀ।
ਮੰਮੀ, ਇੱਧਰ ਵਾਲੇ ਸੂਟ ਤੇ ਚੰਗੇ ਹੈ ਨਹੀਂ ਆ।
ਚਲੋ ਪੁੱਤ, ਜਿੱਦਾਂ ਦੇ ਵੀ ਹੈ, ਇੱਕ ਵਿੱਚੋਂ ਚੰਗਾ ਵੇਖ ਕੇ ਤੇ ਸਵਾ ਲਾ।
ਭਾਰੇ ਹੋਣ ਤਾਂ ਵੀ ਸਵਾਵਾਂ ਮੈਂ।
ਚਲੋ ਭਾਰੇ ਵੀ ਲਿਆ ਦਾਂਗੇ, ਭਾਰੇ ਵੀ ਲਿਆ ਦਾਂਗੇ, ਕੋਈ ਗੱਲ ਨਹੀਂ।
ਸਿੰਪਲ ਜਿਹੇ ਤੇ ਸੂਟ ਵਾ।
ਆਪਣੇ ਘਰ ਵੇਖੀਦਾ ਹੁੰਦਾ। ਜੇ ਹੁਣ ਬਿਲਕੁਲ ਹੀ ਉਹਨਾਂ ਦੇ ਪਾ ਕੇ ਚੱਲ ਗਈ ਤੇ ਲੋਕਾਂ ਨੇ ਆਖਣਾ ਇਹ ਤੇਰੀ ਮੰਮੀ ਆਖੂਗੀ ਵੀ ਇਹ ਤੇ ਮੇਰੇ ਘਰ ਦੇ ਸਾਰੇ ਸੂਟ ਨੇ।
ਮੰਮੀ, ਜਿੱਦਾਂ ਦੇ ਮੇਰੇ ਕੋਲ ਰੰਗ ਵਾ ਨਾ, ਉਦਾਂ ਦੇ ਉਹ ਰੰਗ ਵਾ, ਤੇ ਉਹ ਫਿਰ ਸੇਮ ਸੇਮ ਹੋ ਜਾਣੇ ਆ। ਜਾਂ ਤੇ ਨਵਾਂ ਸੂਟ ਲਿਆ ਦਿਓ ਫਿਰ ਕੋਈ।
ਚਲੋ ਵੇਖਦੇ ਆ ਫਿਰ। ਨਹੀਂ ਹੁਣ
ਫਿਰ ਬਾਰ-ਬਾਰ ਇੱਕੋ ਸੂਟ ਫਿਰ ਚੰਗਾ ਜਿਹਾ ਨਹੀਂ ਲੱਗਦਾ, ਉਹ ਰੰਗ ਪਾਈ ਜਾਣਾ।
ਨਹੀਂ ਹੁਣ ਤੇਰੀ ਪਸੰਦ ਫਿਰ ਆਉਂਦੇ ਤੇ ਫਿਰ ਵੇਖ ਲੈਂਦੇ ਆ ਕੋਈ ਹੋਰ।
ਕੋਈ ਗੱਲ ਨਹੀਂ ਮੰਮੀ, ਕਿਤੇ ਨਹੀਂ ਕੁਛ ਵੀ ਕਹਿੰਦੇ ਉਹ। ਉਹਨਾਂ ਨੇ ਕੀ ਕਹਿਣਾ ਵਾ। ਮੈਂ ਮੰਮੀ ਨੂੰ ਬਹਾਨਾ ਲਾ ਦੂੰਗੀ ਕਿ ਮੈਨੂੰ ਇਹੋ ਪਸੰਦ ਹੀ ਸੂਟ, ਤਾਂ ਕਰਕੇ ਪਾਇਆ ਸੀ ਮੈਂ।
ਕਹਿੰਦੇ ਹੂੰ ਚਲੋ ਕੋਈ ਨੀ, ਵੇਖ ਲਈ ਫਿਰ ਧੀਏ, ਮੈਂ ਤੇ ਆਖਿਆ ਚੱਲ ਸਵਾ ਲਾ ਤੂੰ ਉਹਨਾਂ ਚੋਂ ਕੋਈ ਇੱਕ ਅੱਧਾ, ਕੋਈ ਗੱਲ ਨੀ ਗੀ।
ਉਹ ਕੋਈ ਗੱਲ ਨਹੀਂ, ਜੇ ਮੰਮੀ ਮੈਨੂੰ ਲੋੜ ਹੋਊਗੀ ਨਾ ਤੇ ਸਵਾ ਲੂੰਗੀ, ਹਜੇ ਤੇ ਬਥੇਰੇ ਸੂਟ ਪਏ ਆ, ਉਹੀ ਮਸਾਂ ਹੰਡਣੇ ਆ।
ਸੂਟ ਤੇ ਚਲੋ ਹੈਗੇ ਨੇ, ਉਹ ਤੇ ਮੈਨੂੰ ਵੀ ਪਤਾ ਵੀ ਬਥੇਰੇ ਪਏ ਨੇ, ਪਰ ਮੈਂ ਆਂਦੀ ਵੀ ਚੱਲ ਇੱਕ ਇੱਧਰ ਦਾ ਵੀ ਸਵਾ ਲੈਂਦੀ। ਚਲੋ ਭਾਵੇਂ ਬਹੁਤਾ ਨਹੀਂ ਭਾਰਾ ਤੇ ਹਿਸਾਬ ਦਾ ਤੇ ਹੈ ਹੀ ਆ ਨਾ।
ਚਲੋ ਕੋਈ ਗੱਲ ਨਹੀਂ, ਕੱਢ ਕੇ ਮੈਂ ਵੇਖ ਲੂੰਗੀ ਇੱਕ ਵਾਰੀ, ਜੇ ਚੰਗਾ ਲੱਗੂਗਾ ਨਾ ਸਵਾ ਲੂੰਗੀ ਫਿਰ ਮੈਂ।
ਆਹ ਆਹੋ ਵੇਖ ਲਈ ਕੱਢ ਕੇ ਜਿਹੜਾ ਕੋਈ ਚੰਗਾ, ਆਹੋ ਜਿਹੜਾ ਕੋਈ ਚੰਗਾ ਲੱਗੂਗਾ ਨਾ ਉਹ ਇੱਕ ਅੱਧਾ ਸਵਾ ਲਈ ਵਿੱਚੋਂ, ਪਤਾ ਏਦਾਂ ਚੰਗੇ ਨਹੀਂ ਲੱਗੀਦਾ।
ਠੀਕ ਹੈ ਮੰਮੀ, ਕੋਈ ਨਹੀਂ।
ਹਾਂ ਫੇਰ ਅਗਲੇ ਤੈਨੂੰ ਪਤਾ ਸੌ ਗੱਲ ਭਾਵੇਂ ਜਿੱਦਾਂ ਮਰਜ਼ੀ ਆ ਕਹਿੰਦੇ ਹੀ ਆ ਵੀ ਸਾਡੇ ਘਰ ਦੇ ਕੱਪੜੇ ਕੁੜੀ ਨੇ ਪਾਏ ਤੇ ਹੈ ਉਹਨਾਂ ਨੇ ਕੋਈ ਲੈ ਕੇ ਨਹੀਂ ਦਿੱਤਾ।
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਵੇਖ ਲੈਨੀ ਕੱਢ ਕੇ, ਪ੍ਰੈਸ ਕਰ ਲਾਂ।
ਚੱਲ ਕਰ ਲਾ ਤੇ ਫਿਰ ਵੇਖ ਕੇ ਨਾ ਤੇ ਕੱਢ ਦੇ ਤੇ ਸੀਨੇ ਦੇ ਆਵਾਂਗੇ।
ਠੀਕ ਆ। ਸੂਟ ਬੜੇ ਚੱਜ ਦੇ ਲੈ ਕੇ ਦਿੱਤੇ ਹੈਗੇ ਨਾ, ਉਹਨਾਂ ਦੀਆਂ ਕਢਾਈਆਂ ਚੰਗੀਆਂ ਨਾ ਹੋਰ, ਪਤਾ ਨਹੀਂ ਕਿਹੜੇ ਰਿਵਾਜ ਦੇ ਸੂਟ ਲਿਆਂਦੇ ਆ। ਸੇਲ ਦਾ ਮਾਲ ਲੈ ਆਂਦਾ ਹੋਣਾ ਵਾ। ਸਵਾ ਲਾ ਇੱਥੇ, ਮੈਂ ਤੇ ਨਹੀਂ ਸਵਾਉਣੇ, ਮੇਰੀ ਮਾਂ ਨੇ ਸੋਹਣੇ ਸੂਟ ਬਣਾ ਕੇ ਦਿੱਤੇ ਆ, ਉਹਨਾਂ 'ਚ ਪਾਇਆ ਕਰੂੰਗੀ। ਨਾਲੇ ਤੁਹਾਡੀ ਬੇਇੱਜ਼ਤੀ ਹੋਊਗੀ ਨਾ, ਤੁਹਾਨੂੰ ਫੇਰ ਹੀ ਪਤਾ ਲੱਗਣਾ ਵਾ।
ਮਾਤਾ, ਕੀ ਕਰੀ ਜਾਂਦੇ ਹੋ?
ਹਾਂ। ਕੁਛ ਨੀ, ਆ ਪਜਾਮਾ ਸੁੱਕਣੇ ਪਾਉਣ ਡਈ।
ਇਧਰੋਂ ਮੇਰੀ ਗੱਲ ਸੁਣੋ ਮਾੜੀ ਜਿਹੀ।
ਹਾਂ ਚੰਗੀ ਆ।
ਓਏ ਆਜੋ, ਹਾਂ ਆਇਓ, ਮੇਰੀ ਗੱਲ ਸੁਣੋ।
ਹਾਂ।
ਸੰਦੀਪ ਬਾਹਰ ਕੀ ਕਰਨ ਡਈ ਸੀ? ਤੁਸੀਂ ਕਿੱਥੇ ਸੀ?
ਬਾਹਰ ਘਰੇ ਹਾਂ ਮੈਂ ਵੀ, ਕਰਨਾ ਉਹਨੇ ਕੀ, ਓਦਾਂ ਹੀ ਬਾਹਰ ਨਿਕਲੀ ਵਹਿੰਦੀ ਵਹਿੰਦੀ ਬਾਹਰ ਨਿਕਲ ਆਈ ਹੋਣੀ ਆ।
ਉਹਨੇ ਸੌ ਸੌ ਗੱਲਾਂ ਕਰਨੀਆਂ ਬਾਅਦ ਚੋਂ, ਤੁਹਾਡੇ ਬਣਿਆ ਕੀ ਹੈ ਇੱਥੇ? ਨਾਲੇ ਮੇਰੀ ਗੱਲ ਸੁਣੋ ਕਿ ਬਾਹਰ ਕੋਈ ਚਾਚੀ ਤਾਈ ਆ ਗਈ, ਉਹਨੇ ਉਹਦੇ ਕੰਨ ਭਰਤੇ ਤੇ ਫਿਰ ਵੇਖੋਗੇ ਤਾਂ ਠਾਂ ਬਸ ਸੁਣੀਆਂ ਨਹੀਂ ਜਾਣੀ ਜਿੱਦਾਂ ਉਹ ਬੋਲਦੀ ਆ।
ਹੂੰ। ਉਹ ਤੋਂ ਖਲੋਤੀ ਖਲੋਤੀ ਨਿਕਲ ਆਈ, ਹੁਣ ਉਹਨੂੰ ਮੈਂ ਕੀ ਆਖਦੀ। ਇਹ ਤੇ ਉਹਨੂੰ ਆਪ ਨੂੰ ਚਾਹੀਦਾ ਵੀ ਮੈਂ ਨਾ ਜੇ ਬਾਹਰ ਨਿਕਲਾਂ ਤੇ ਨਾ ਫੇਰਾਂ ਤੁਰਾਂ, ਜੋ ਕੁਛ ਹੈਗਾ ਉਹੀ ਆ, ਕੋਈ ਹੋਰ ਤੇ ਗੱਲ ਹੋ ਨਹੀਂ ਜਾਣੀ, ਜਦੋਂ ਹੋਏਗੀ ਉਦੋਂ ਹੋਏਗੀ। ਪਰ ਹੁਣ ਬੰਦਾ ਆਖੇ ਕੀ ਧੀ ਭੈਣ।
ਕੋਈ ਆਖਣਾ ਤੇ ਕੁਛ ਨਹੀਂ ਆ, ਉਹਨੂੰ ਪਾਣੀ ਕਹਿੰਦੇ ਝੂਠ ਮਾਰਤਾ ਸੀ।
ਹੂੰ ਹੂੰ
ਇੱਥੇ ਸ਼ੈੱਡਾਂ ਬਣੀਆਂ ਵਾ, ਡੰਗਰਾਂ ਦੀਆਂ ਵੱਖਰੀਆਂ, ਗੱਡੀ ਵਾਸਤੇ ਵੱਖਰੀਆਂ ਹੀ।
ਹੂੰ
ਅਸੀਂ ਤੇ ਕੋਈ ਇਦਾਂ ਦੀ ਗੱਲ ਕਹੀ ਨਹੀਂ, ਅਸੀਂ ਤੇ ਵਿਚੋਲੇ ਨੂੰ ਸਭ ਕੁਝ ਸੱਚ ਦੱਸਿਆ ਸੀ।
ਨਹੀਂ ਅਸੀਂ ਤਾਂ ਪੁੱਤ ਸੱਚ ਹੀ ਦੱਸਿਆ ਸੀ, ਜੋ ਕੁਛ ਹੈਗਾ ਤੇਰੇ ਸਾਹਮਣੇ ਆ, ਕੋਈ ਓਹਲਾ ਨੀ ਗਾ ਹੈਗਾ। ਅਸੀਂ ਐਵੇਂ ਫੜਾਂ ਮਾਰੀਏ, ਝੂਠ ਬੋਲੀਏ, ਫਾਇਦਾ ਕੋਈ ਨੀ।
ਮੈਨੂੰ ਤਾਂ ਲੱਗਦਾ ਉਹਦੀ ਭਾਬੀ ਵੱਲੋਂ ਕਹਿਣ ਡਈ, ਕਹਿੰਦੀ ਮੇਰੀ ਭਾਬੀ ਕਹਿੰਦੀ ਸੀ ਤੇ ਸਭ ਕੁਝ ਬਣਿਆ ਪਿਆ ਵਾ। ਮੈਨੂੰ ਤਾਂ ਲੱਗਦਾ ਉਹਦੀ ਭਾਬੀ ਨੇ ਝੂਠ ਮਾਰਤਾ ਵਾ। ਅਸੀਂ ਤੇ ਇਦਾਂ ਦਾ ਕੋਈ ਕਿਹਾ ਨਹੀਂ, ਇਹਨੇ ਜੋਬਨ ਭਾਈ ਨੂੰ ਸਭ ਕੁਝ ਸੱਚ ਦੱਸਿਆ ਸੀ। ਇਦਾਂ ਦੀ ਕੋਈ ਗੱਲ ਹੈ ਨਹੀਂ ਆ, ਕੋਈ ਵੀ ਗੱਲ ਹੈਗੀ ਹੈ ਨਾ, ਸਭ ਕੁਝ ਸੱਚ ਹੀ ਦੱਸਿਓ ਉੱਥੇ।
ਹਾਂ ਚੱਲ ਛੱਡ ਪੁੱਤ ਗੱਲ ਨੂੰ, ਹੁਣ ਕੀ ਕਰਨਾ, ਝੂਠ ਬੋਲਣ ਵਾਲੇ ਨੇ ਬੋਲਤਾ, ਸਾਡਾ ਕਸੂਰ ਕੋਈ ਨੀ। ਅਸੀਂ ਤੇ ਜੋ ਗੱਲ ਸੀ ਸਾਰੀ ਸੱਚ ਦੱਸੀ ਆ। ਤੇ ਤੂੰ ਏਦਾਂ ਵਾ ਵੀ ਛੱਡ ਖਹਿੜਾ ਤੇ ਆ, ਸਵੇਰ ਦਾ ਘਰੋਂ ਨਿਕਲਿਆ, ਚਾਹ ਪਾਣੀ ਪੀ ਆਣ ਕੇ ਤੇ ਰੋਟੀ ਰਾਟੀ ਖਾ, ਇੱਥੇ ਤੇ ਇਹੋ ਕੁਛ ਰਹਿਣਾ।
ਚਲੋ ਆਓ ਚੱਲੀਏ।